ਦੁਨੀਆ ਤੋਂ ਉਹ ਚਲੇ ਗਏ ਨੇ ਇਸ ਕੋਣ ਇਸ ਬਲੈਸਰ ਫਤਿਹ ਦੇ ਜੀਉਂਦੇ ਨੇ ਅਸੀਂ ਉਹਨਾਂ ਲਈ ਕੀ ਸੁਨੇਹਾ ਲੈ ਕੇ ਆ ਰਹੇ ਹਾਂ ਅਸੀਂ ਅੱਜ ਆਪਣੀ ਫੈਮਲੀ ਨੂੰ ਕੀ ਕਹਿ ਰਹੇ ਹਾਂ ਅੱਜ ਅਸੀਂ ਆਪਣੇ ਭੈਣ ਭਰਾਵਾਂ ਨੂੰ ਕੀ ਕਹਿ ਰਹੇ ਹਾਂ ਕੀ ਉਹਨਾਂ ਨੂੰ ਇਸੇ ਤਰ੍ਹਾਂ ਛੱਡ ਦਿੱਤਾ ਜਾਵੇ ਕਿ ਭਾਈ ਤੁਸੀਂ ਬਿਨਾਂ ਯੇਸ਼ੂ ਮਸੀਹ ਦੇ ਮਰ ਜਾਓ ਇਹ ਹਿਸਾਬ ਤੁਹਾਡੇ ਕੋਲ ਵਿੱਚ ਲਿਆ ਜਾਵੇਗਾ ਕਿਉਂਕਿ ਪ੍ਰਭੂ ਨੇ ਤੁਹਾਨੂੰ ਕੀ ਆਇਆ ਕਿ ਜਾਓ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਮੇਰੇ ਨਾਮ ਦਾ ਪ੍ਰਚਾਰ ਉਹਦਾ ਹਿਸਾਬ ਤੁਹਾਡੇ ਕੋਲ ਹੀ ਆ ਜਾਏ ਇਸ ਕਰਕੇ ਆਪਣੇ ਪਰਿਵਾਰ ਕੋਲ ਜਾਓ ਸੋ ਗੋ ਟੂ ਯਰ ਫੈਮਿਲੀ ਆਪਣੇ ਦੋਸਤਾਂ ਮਿੱਤਰਾਂ ਕੋਲ ਜਾਓ ਆਪਣੀ ਫੈਮਿਲੀ ਕੋਲ ਜਾਓ ਉਹਨਾਂ ਨੂੰ ਦੱਸੋ ਯੀਸ਼ੂ ਜ਼ਿੰਦਗੀ ਦਾ ਦਾਇਆ ਜੀਸਸ ਇਜ਼ ਦਾ ਲਾਈਫ ਗੀਵਰ ਹੋ ਸਕਦਾ ਤੁਹਾਨੂੰ ਨਾ ਸੁਣਨ ਪਰ ਤੁਹਾਡੀ ਜ਼ਿੰਮੇਵਾਰੀ ਆ ਇਹ ਤੁਹਾਡੀ ਡਿਊਟੀ ਹੈ ਤੁਸੀਂ ਉਹਨਾਂ ਨੂੰ ਜ਼ਿੰਦਗੀ দাও ਕਿਉਂਕਿ ਤੁਹਾਡੇ ਕੋਲ ਜ਼ਿੰਦਗੀ ਆ ਗਈ ਹੈ ਜੇਕਰ ਤੁਹਾਡੇ ਕੋਲ ਆ ਗਈ ਆ ਤੈਨੂੰ ਦੱਬ ਕੇ ਨਾ ਰੱਖੋ ਜਾਓ ਪਗੋ ਅਤੇ ਉਹਨਾਂ ਨੂੰ ਪ੍ਰੀਚ ਕਰੋ ਦੱਸੋ ਕਿ ਜੇ ਤੁਸੀਂ ਯੀਸ਼ੂ ਮਸੀਹ ਦੇ ਵਿੱਚ ਮਰੋਗੇ ਇਹ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੀ ਮੌਤ ਹੋਵੇਗੀ ਤੇ ਤੁਸੀਂ ਇੱਕ ਦੂਸਰੀ ਜਿਹੜਾ ਸਦਾ ਦਾ ਜੀਵਨ ਹੈ ਉਹਨੂੰ ਪ੍ਰਾਪਤ ਕਰੋਗੇ ਉਹਨਾਂ ਨੂੰ ਹੋਪ ਦਿਓ ਕਿ ਜੇ ਤੁਸੀਂ ਅੱਜ ਚਲੇ ਵੀ ਜਾਓਗੇ ਜਦੋਂ ਮੈਂ ਵੀ ਆਵਾਂਗਾ ਮੈਂ ਵੀ ਅਸੀਂ ਸਾਰੇ ਜਾਣੇ ਮਿਲ ਕੇ ਉਸ ਸਵਰਗ ਦੇ ਵਿੱਚ ਪ੍ਰਭੂ ਦੀ ਜੈਜਕਾਰ ਕਰਾਂਗੇ ਹਾਲੇਲੂਇਆ ਹਾਲੇਲੂਇਆ ਇਹ ਆ ਸੱਚੀ ਪ੍ਰੀਚਿੰਗ ਤੁੱਤ ਇਹ ਹੈ ਸੱਚਾ ਗੋਸਪਲ ਕਿੰਤੇ ਮੇਰਾ ਯੇਸ਼ੂ ਹੈ ਤੋ ਵੇ ਮਜੀਸ ਸੇ ਉੱਥੇ ਅਸੀਂ ਵੀ ਹੋਵਾਂਗੇ ਹਾਲੇਲੂਇਆ ਹਾਲੇਲੂਇਆ ਇਹ ਹੈ ਮੇਰਾ ਯੇਸ਼ੂ ਮਸੀਹ ਹਾਲੇਲੂਇਆ ਹਾਲੇਲੂਇਆ